ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡੀ ਆਪਣੀ ਜਗਜੀਤ ਕੌਰ। ਖਾਲਸਾ ਜੀ, ਆਪਾਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਵੀ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਕਿਉਂਕਿ ਵੀਡੀਓ ਇਸ ਚੈਨਲ ਤੇ ਆਪਣੀ ਧਾਰਮਿਕ ਵੀਡੀਓ ਹੀ ਆਉਂਦੀ ਹੁੰਦੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਬਲੌਗ ਆਪਣਾ ਚੈਨਲ ਹੈ ਜੀ। ਸਾਰੇ ਮੇਰੇ ਭੈਣ ਭਰਾ ਮੈਨੂੰ ਸਾਥ ਦਿਓ, ਸਪੋਰਟ ਕਰੋ, ਮੈਨੂੰ ਸਪੋਰਟ ਦੀ ਬਹੁਤ ਜ਼ਰੂਰਤ ਹੈ। ਤੇ ਬਕਾਇਦਾ ਦੂਸਰੀ ਗੱਲ ਇਹ ਹੈ ਕਿ ਜੋ ਮੇਰੀ ਜ਼ਿੰਦਗੀ ਦੇ ਵਿੱਚ ਮੇਰਾ ਐਕਸਪੀਰੀਅੰਸ ਹੁੰਦਾ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ। ਤੇ ਮੈਂ ਕਈ ਵੀਡੀਓ ਦੇ ਵਿੱਚ ਇੱਦਾਂ ਵੀ ਬੋਲਿਆ ਵੀ ਮੈਨੂੰ ਇੱਧਰ ਉੱਧਰ ਦੀਆਂ ਚਲਾਕੀਆਂ ਫਲਾਕੀਆਂ ਜਿਹੀਆਂ ਨਹੀਂ ਆਉਂਦੀਆਂ, ਤੇ ਮੈਂ ਸਾਰੀ ਜਿਹੜੀ ਵੀ ਗੱਲ ਹੁੰਦੀ ਆ ਆਪਣੀ ਆਪਣੇ ਗੁਰੂ ਦੀ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ ਹੁੰਦੀ ਹਾਂ, ਕਿਉਂਕਿ ਪਰਮਾਤਮਾ ਨੇ ਮੋੜ ਤੇ ਹੀ ਇਹੋ ਜਿਹੇ ਲਿਆ ਕੇ ਖੜ੍ਹਾ ਕੀਤਾ, ਜਿਹੜਾ ਕਿ ਮੈਂ ਗੱਲਾਂ ਹੀ ਤੁਹਾਡੇ ਨਾਲ ਕਰ ਸਕਦੀ ਹਾਂ। ਤੇ ਘਰੇ ਚਲੋ ਜੋ ਵਾਹਿਗੁਰੂ ਨੇ ਕੀਤਾ ਚੰਗਾ ਕੀਤਾ, ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਦੇ ਹਾਂ ਆਪਾਂ, ਹੈ ਨਾ। ਜੋ ਮਾਲਕ ਨੇ ਮੇਰੀ ਨਸੀਬਾਂ ਦੇ ਵਿੱਚ ਸੀਗਾ, ਜੋ ਲਿਖਿਆ ਉਹ ਮੈਂ ਆਪਦਾ ਭੁਗਤ ਰਿਹਾ, ਆਪਣਾ ਕੱਟ ਰਿਹਾ ਦਿਨ ਜ਼ਿੰਦਗੀ ਦੇ। ਤੇ ਇਸ ਕਰਕੇ ਤੇ ਹੁਣ ਆਪਾਂ ਇੱਕ ਵੀਡੀਓ ਸ਼ੁਰੂ ਕਰਦੇ ਹਾਂ। ਮੈਂ ਤੁਹਾਨੂੰ ਥੋੜ੍ਹਾ ਜਿਹਾ ਮੈਂ ਜੋ ਐਕਸਪੈਰੀਮੈਂਟ ਕਰਦੀ ਹਾਂ ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੀ ਹਾਂ। ਤੇ ਮੈਂ ਤੁਹਾਨੂੰ ਇਹ ਦੱਸਣ ਲੱਗੀ ਹਾਂ ਕਿ ਆਪਣੇ ਤੇ ਕੋਈ ਵੀ ਦੁੱਖ ਆਉਂਦਾ, ਮਾੜਾ ਸਮਾਂ ਆਉਂਦਾ, ਕੋਈ ਵੀ ਸੰਕਟ ਆਉਂਦਾ, ਕਿਸੇ ਵੀ ਭੈਣ ਤੇ ਵੀਰ ਤੇ ਬੱਚੇ ਤੇ ਕੋਈ ਵੀ ਸੰਕਟ ਆਉਂਦਾ, ਤਾਂ ਇਹ ਬਾਣੀ ਨੂੰ ਜ਼ਰੂਰ ਪੜ੍ਹੋ। ਤੇ ਇਹ ਬਾਣੀ ਆਪਾਂ ਨੂੰ ਬਹੁਤ ਕੁਛ ਸਿਖਾਉਂਦੀ ਆ ਤੇ ਬਹੁਤ ਹੀ ਦੁੱਖਾਂ ਦੇ ਵਿੱਚੋਂ ਕੱਢਦੀ ਆ। ਹੁਣ ਜਿਵੇਂ ਕਿ ਦੁੱਖ ਭੰਜਨੀ ਸਾਹਿਬ ਦੀ ਬਾਣੀ ਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਲੈ ਕੇ, ਜਿਵੇਂ ਗੌੜੀ ਰਾਗ ਥੋੜ੍ਹਾ ਜਿਹਾ ਜ਼ਿਆਦਾ ਦੁੱਖ ਭੰਜਨੀ ਦੇ ਵਿੱਚ, ਤੇ ਗੁਰੂ ਸਾਹਿਬ ਦੇ ਸ੍ਰੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਬਾਣੀ ਲੈ ਕੇ ਇੱਕ ਦੁੱਖ ਭੰਜਨੀ ਦਾ ਛੋਟਾ ਪਾਠ ਬਣਾਤਾ। ਤੇ ਇਹ ਬਹੁਤ ਹੀ ਦੁੱਖ ਭੰਜਣੀ ਦਾ ਨਾਮ ਹੀ ਕਿੱਡਾ ਵਧੀਆ ਹੈਗਾ ਕਿ ਦੁੱਖ ਭੰਜਣੀ। ਦੁੱਖ ਭੰਜਣੀ ਹੈ ਜਿਹੜੀ ਸਾਰੇ ਦੁੱਖ ਕੱਟਦੀ ਹੈ ਜੀ। ਦੁੱਖ ਭੰਜਣੀ ਦਾ ਪਾਠ ਕਰਨ ਦੀ ਵਿਧੀ ਵੀ ਇਹ ਹੁੰਦੀ ਹੈ ਕਿ ਦਾਸ ਨੇ ਜੋ ਐਕਸਪੀਰੀਅੰਸ ਕੀਤਾ, ਉਹ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿਉਂਕਿ ਦੁੱਖ ਭੰਜਣੀ ਦਾ ਪਾਠ ਜ਼ਿਆਦਾ ਵੱਡਾ ਵੀ ਨਹੀਂ ਹੁੰਦਾ। ਤੇ ਦੁੱਖ ਭੰਜਣੀ ਦਾ ਪਾਠ ਜਦੋਂ ਆਪਾਂ ਕਰਦੇ ਹਾਂ, ਉਹਨੂੰ ਕਰੋ ਕਿ ਸੁਬਾਹ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਇਹ ਪਾਠ ਕਰਨਾ ਹੁੰਦਾ। ਤੇ ਇਹਦੇ ਨਾਲ ਜੇ ਤੁਸੀਂ ਜਪਜੀ ਸਾਹਿਬ ਕਰੋਗੇ ਤਾਂ ਵੀ ਸੁਬਾਹ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਇਸ਼ਨਾਨ ਕਰਕੇ, ਜਪਜੀ ਸਾਹਿਬ ਕਰਕੇ, ਉਸ ਤੋਂ ਬਾਅਦ ਦੁੱਖ ਭੰਜਣੀ ਸਾਹਿਬ ਦਾ ਪਾਠ ਕਰਨਾ ਹੁੰਦਾ। ਪਾਠ ਦੁੱਖ ਭੰਜਣੀ ਦਾ ਸਿਰਫ ਇੱਕ ਹੀ ਕਰਨਾ ਹੁੰਦਾ। ਜਿਵੇਂ ਕਿ ਆਪਾਂ ਜਪਜੀ ਸਾਹਿਬ ਪੰਜ ਕਰ ਲਏ ਨਾਲ ਤੇ ਦੁੱਖ ਭੰਜਣੀ ਸਾਹਿਬ ਦਾ ਇੱਕ ਕਰ ਲਿਆ, ਕੋਲੇ ਜਲ ਰੱਖ ਕੇ। ਤੇ ਦੇਖੋ ਜੀ, ਫਿਰ ਕੋਈ ਵੀ ਕਿੱਡੇ ਤੋਂ ਵੱਡਾ ਤੋਂ ਵੱਡਾ ਵੀ ਦੁੱਖ ਹੈਗਾ ਨਾ ਆਪਣੀ ਜ਼ਿੰਦਗੀ 'ਚ, ਉਹ ਵੀ ਕੱਟਿਆ ਜਾਊਗਾ। ਇਹ ਕੋਈ ਝੂਠ ਆਪਾਂ ਮਾਰਨ ਵਾਲੇ ਤਾਂ ਇਨਸਾਨ ਨਹੀਂ ਹੈਗੇ। ਤੇ ਆਪਾਂ ਜੋ ਕਹਿੰਦੀ ਹਾਂ, ਮੈਂ ਸੱਚ ਕਹਿੰਦੀ ਹੁੰਦੀ ਹਾਂ। ਜੋ ਜ਼ਿੰਦਗੀ ਦੇ ਵਿੱਚ ਮੈਂ ਕੀਤਾ ਹੁੰਦਾ ਨਾ, ਉਹ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ। ਤੇ ਦੇਖੋ ਜੀ, ਇੱਕ ਥੋੜ੍ਹਾ ਜਿਹਾ ਸੰਕਟ ਆਇਆ ਸੀ ਆਪਣੇ ਤੇ, ਤੇ ਉਹਦੇ ਵਿੱਚ ਵੀ ਪੰਜ ਜਪਜੀ ਸਾਹਿਬ ਕਰਦੇ ਸੀ ਸੁਬਾਹ ਅੰਮ੍ਰਿਤ ਵੇਲੇ। ਜਿਹੜਾ ਦੁੱਖ ਭੰਜਣੀ ਸਾਹਿਬ ਦਾ ਬਾਣੀ ਹੈ ਨਾ, ਇਹ ਅੰਮ੍ਰਿਤ ਵੇਲੇ ਕਰਨੀ ਹੁੰਦੀ ਹੈ ਜੀ। ਇਹਦਾ ਮਤਲਬ ਇਹ ਨਹੀਂ ਹੁੰਦਾ ਹੁੰਦਾ ਆਪਾਂ ਕਿ ਜਦੋਂ ਜੀ ਕੀਤਾ ਆਪਾਂ ਪੋਥੀ ਚੱਕ ਲਈ ਤੇ ਉਦੋਂ ਹੀ ਆਪਾਂ ਬਾਣੀ ਪੜ੍ਹਨੀ ਸ਼ੁਰੂ ਕਰਤੀ, ਇਹ ਨਹੀਂ ਹੁੰਦਾ ਹੁੰਦਾ ਕਿ ਜਿਹੜਾ ਦੁੱਖ ਭੰਜਣੀ ਸਾਹਿਬ ਦਾ ਪਾਠ ਹੁੰਦਾ, ਇਹ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਆਪਾਂ ਕਰਨਾ ਹੁੰਦਾ। ਜਾਣੀ ਕਿ ਜਦੋਂ ਦੁੱਖ ਭੰਜਣੀ ਸਾਹਿਬ ਦਾ ਪਾਠ ਕਰਨਾ, ਕੋਲੇ ਜਲ ਰੱਖ ਕੇ ਇਹ ਦੁੱਖ ਭੰਜਣੀ ਸਾਹਿਬ ਦਾ ਜਾਪ ਕਰਨਾ ਹੁੰਦਾ ਗਾ। ਤੇ ਬਾਣੀ ਇਹ ਇੱਕ ਵਾਰੀ ਹੀ ਪੜ੍ਹਨਾ ਹੁੰਦਾ। ਇਹ ਨਹੀਂ ਹੁੰਦਾ ਵੀ ਆਪਾਂ ਦੁੱਖ ਭੰਜਣੀ ਸਾਹਿਬ ਦਾ ਪਾਠ ਪੰਜ ਵਾਰੀ ਕਰ ਲਿਆ ਜਾਂ ਸੱਤ ਵਾਰੀ ਕਰ ਲਿਆ, ਨਹੀਂ ਜੀ, ਇੱਦਾਂ ਨਹੀਂ ਹੁੰਦਾ ਹੁੰਦਾ। ਤੇ ਉਹਦੇ ਨਾਲ ਜੇ ਤੁਸੀਂ ਜਪਜੀ ਸਾਹਿਬ ਕਰੋਗੇ, ਪਹਿਲਾਂ ਜਪਜੀ ਸਾਹਿਬ ਕਰ ਲਓ, ਜਿਵੇਂ ਕਿ ਪੰਜ ਜਪਜੀ ਸਾਹਿਬ ਕਰ ਲਏ ਆਪਾਂ, ਤੇ ਉਸ ਤੋਂ ਬਾਅਦ ਇੱਕ ਦੁੱਖ ਭੰਜਣੀ ਸਾਹਿਬ ਦਾ ਪਾਠ ਕੀਤਾ ਕੋਲੇ ਜਲ ਰੱਖ ਕੇ। ਜਿਹਨੂੰ ਵੀ ਕਿਸੇ ਨੂੰ ਕੋਈ ਦੁੱਖ ਆ, ਤਕਲੀਫ ਆ, ਪ੍ਰੋਬਲਮ ਆ, ਉਹਨੂੰ ਜ਼ਰੂਰ ਇਹ ਬਾਣੀ, ਉਹ ਜਲ ਹੁੰਦਾ ਜਿਹੜਾ, ਉਹ ਇੱਕ ਅੰਮ੍ਰਿਤ ਬਣ ਜਾਂਦਾ। ਉਹ ਇੱਕ ਬਾਣੀ ਪੜ੍ਹ ਕੇ ਆਪਾਂ ਪਵਿੱਤਰ ਹੋ ਜਾਂਦਾ ਉਹ। ਤਾਂ ਉਹ ਇੱਕ ਮਹਾਰਾਜ ਦੇ ਘਰ ਦਾ ਜਿਵੇਂ ਆਪਾਂ ਅੰਮ੍ਰਿਤ ਹੁੰਦਾ ਨਾ ਜੀ, ਉਹ ਇੱਕ ਅੰਮ੍ਰਿਤ ਬਾਣੀ ਬਣ ਜਾਂਦੀ। ਉਹਦੇ ਵਿੱਚ ਬਾਣੀ ਦੀਆਂ ਕਿਰਨਾਂ ਪੈ ਜਾਂਦੀਆਂ ਤੇ ਬਾਣੀ ਵਿੱਚ ਉਹਦੇ ਮੈਲਟ ਹੋ ਜਾਂਦੀ ਹੈ ਤੇ ਉਹ ਇੱਕ ਅੰਮ੍ਰਿਤ ਬਣ ਜਾਂਦਾ, ਉਹ ਇੱਕ ਦੁੱਖਾਂ ਦੀ ਦਾਰੂ ਬਣ ਜਾਂਦੀ ਹੈ ਤੇ ਉਹ ਆਪਾਂ ਨੂੰ ਵਰਤੋਂ ਕਰ ਲੈਣੀ ਚਾਹੀਦੀ ਹੈ।
ਕੋਈ ਵੀ ਦੁਖੀ ਆ, ਭਾਵੇਂ ਆਪਾਂ ਆਪਣੇ ਤੇ ਲਾ ਲਓ ਤੇ ਭਾਵੇਂ ਕਿਸੇ ਨੂੰ ਵੀ ਦੇਣਾ, ਤੇ ਉਹ ਦੁਖੀ ਦਾ ਦੁੱਖ ਦੂਰ ਜ਼ਰੂਰ ਹੋ ਜਾਊਗਾ। ਹੌਲੀ ਹੌਲੀ ਥੋੜ੍ਹੇ ਦਿਨਾਂ ਦੇ ਵਿੱਚ ਹੀ ਫਰਕ ਪੈਂਦਾ ਪੈਂਦਾ ਪੈ ਜਾਂਦਾ। ਮੈਂ ਹੁਣ ਕਹਿ ਦਿੰਦੇ ਆ ਕਿ ਬਾਣੀ ਪੜ੍ਹਨ ਨਾਲ ਜੇ ਉਹ ਫਿਰ ਮੈਨੂੰ ਧੁੰਦਾ ਸਾਹਿਬ ਦੀ ਗੱਲ ਯਾਦ ਆ ਜਾਂਦੀ ਜੇ ਕਿ ਕਹਿ ਦਿੰਦੇ ਆ ਕਿ ਬਾਣੀ ਪੜ੍ਹਨ ਨਾਲ ਜਾਂ ਬਾਬਾ ਦੀਪ ਸਿੰਘ ਦੀ ਜੋਤ ਦਾ ਘਿਓ ਲਾਉਣ ਨਾਲ ਦੁੱਖ ਦੂਰ ਹੁੰਦੇ ਆ, ਤੇ ਫਿਰ ਤੁਸੀਂ ਡਾਕਟਰਾਂ ਕੋਲੇ ਕਿਉਂ ਜਾਂਦੇ ਹੋ? ਜੀ ਗਲਤ ਫਹਿਮੀ ਆ। ਤੇ ਜੋ ਸ਼ਰਧਾ ਰੱਖ ਕੇ ਆਪਾਂ ਬਾਣੀ ਵੀ ਪੜ੍ਹਾਂਗੇ, ਬਾਣੀ ਵੀ ਆਪਣੇ ਸਾਰੇ ਦੁੱਖ ਕੱਟਦੀ ਹੈ। ਸ਼ਰਧਾ ਰੱਖ ਕੇ ਬਾਬਾ ਦੀਪ ਸਿੰਘ ਦੀ ਜੋਤ ਦਾ ਘਿਓ ਲਾਵਾਂਗੇ, ਉਹ ਵੀ ਆਪਣੇ ਦੁੱਖ ਕੱਟਦੀ ਹੈ, ਕਿਉਂਕਿ 24 ਘੰਟੇ ਬਾਣੀ ਪੜ੍ਹੀ ਦੀ, ਉੱਥੇ ਅਖੰਡ ਜੋਤ ਚੱਲਦੀ ਹੈ। ਤੇ ਇਸ ਕਰਕੇ ਉਹਦੇ ਤੇ ਵੀ ਹੁਣ ਟਿੱਪਣੀਆਂ ਹੋਣ ਲੱਗ ਗਈਆਂ। ਕੋਈ ਗੱਲ ਨਹੀਂ, ਕਰੀ ਜਾਣ ਦਿਓ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ। ਆਪਾਂ ਜਿਹੜੀ ਗੱਲ ਦਾ ਕਿਸੇ ਦਾ ਜਵਾਬ ਦੇਣਾ ਹੁੰਦਾ, ਜ਼ਰੂਰ ਦਿੰਦੇ ਹੁੰਦੇ ਆ। ਤੇ ਮੈਂ ਜਿਹੜੀ ਗੱਲ ਕਹਿਣੀ ਹੁੰਦੀ ਅਗਲੇ ਦੀ, ਸਾਫ਼ ਤੇ ਸੁਥਰੀ ਸਿੱਧੀ ਜਿਹੀ ਕਹਿ ਦੇਣੀ ਹੁੰਦੀ ਹੈ ਤੇ ਅਗਲੇ ਨੂੰ ਘੁਮਾ ਫਿਰਾ ਕੇ ਗੱਲ ਨਹੀਂ ਕਹਿਣੀ ਹੁੰਦੀ। ਬਸ ਮੈਂ ਇੰਨਾ ਕੁ ਜੋ ਕਹਿਣਾ ਸੀਗਾ ਕਿ ਹਾਂ, ਮੈਂ ਇਹ ਆਪਣੀ ਜ਼ਿੰਦਗੀ ਦੇ ਵਿੱਚ ਐਕਸਪੀਰੀਅੰਸ ਕਰਕੇ ਦੇਖਿਆ ਹੋਇਆ, ਕਰਿਆ ਹੋਇਆ, ਤੇ ਮੈਥੋਂ ਇੱਕ ਸਾਧੂ ਸੰਤ ਫਕੀਰ ਨੇ ਹੀ ਕਰਾਇਆ ਸੀ। ਉਹ ਇੱਕ ਰੱਬ ਦਾ ਰੂਪ ਹੀ ਸੀ ਜਿਨ੍ਹਾਂ ਨੇ ਮੈਨੂੰ ਕਰਵਾਇਆ ਸੀ ਮੇਰੇ ਤੋਂ। ਹਾਂਜੀ, ਮੈਂ ਇਹ ਤੁਹਾਨੂੰ ਝੂਠ ਨਹੀਂ ਮਾਰਦੀ ਕਿ ਮੈਂ ਆਪਣੇ ਆਪ ਨਹੀਂ ਸੀ ਕੀਤਾ ਤੇ ਮੇਰੇ ਤੋਂ ਕਰਵਾਇਆ ਗਿਆ ਸੀ। ਜਦੋਂ ਮੇਰੇ ਤੋਂ ਮੈਨੂੰ ਇਹ ਸਦਬੁੱਧੀ ਤਾਂ ਪਰਮਾਤਮਾ ਦੇਣ ਵਾਲਾ ਹੁੰਦਾ, ਬਟ ਇਹ ਮੈਨੂੰ ਜਿਹੜਾ ਮੈਥੋਂ ਦੁੱਖ ਭੰਜਣੀ ਕਰਵਾਇਆ ਸੀ ਨਾ, ਇਹ ਮੇਰੇ ਤੋਂ ਇੱਕ ਪੁੱਜੇ ਹੋਏ ਸੰਤ ਜਿਨ੍ਹਾਂ ਨੇ ਮੇਰੇ ਤੋਂ ਕਰਵਾਇਆ ਸੀ। ਤੇ ਮੈਂ ਉਹੀ ਹੀ ਕਰਕੇ ਉਸ ਟਾਈਮ ਤੋਂ ਬਾਅਦ ਜੋ ਮੇਰਾ ਉਹ ਐਕਸਪੀਰੀਅੰਸ ਸਹੀ ਹੋ ਗਿਆ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਕਿਉਂਕਿ ਜਿਹੜਾ ਦੁੱਖ ਭੰਜਣੀ ਦੀ ਬਾਣੀ ਹੁੰਦੀ ਹੈ ਨਾ, ਉਹ ਆਪਣੇ ਆਦਿ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਹੀ ਲਈ ਬਾਣੀ ਹੁੰਦੀ ਹੈ। ਤੇ ਉਹ ਦੁੱਖ ਭੰਜਣੀ, ਤੁਸੀਂ ਹੁਣ ਉਹਦਾ ਨਾਮ ਸੁਣ ਕੇ ਹੀ ਪਤਾ ਲੱਗ ਜਾਂਦਾ ਕਿ ਦੁੱਖ ਭੰਜਣੀ ਸਾਰੇ ਦੁੱਖ ਕੱਟਦੀ ਹੈ ਜੀ। ਤੁਸੀਂ ਅੰਮ੍ਰਿਤ ਵੇਲੇ ਤੋਂ ਪਹਿਲਾਂ, ਅੰਮ੍ਰਿਤ ਵੇਲੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉਹਨੂੰ ਜਲ ਰੱਖ ਕੇ ਦੁੱਖ ਭੰਜਣੀ ਸਾਹਿਬ ਦੀ ਬਾਣੀ ਪੜ੍ਹੋ ਉਸ ਜਲ ਤੇ, ਉਹ ਜਲ ਦੁਖੀਏ ਨੂੰ ਪਿਆ ਕੇ ਦੇਖੋ ਤੁਸੀਂ, ਫਿਰ ਤੁਸੀਂ ਦੇਖੋ ਕਿ ਉਹ ਦੁਖੀਏ ਦੇ ਕਿੰਨੇ ਦੁੱਖ ਕੱਟੇ ਜਾਂਦੇ ਨੇ। ਇਹ ਇੱਕ ਮੈਂ ਤੁਹਾਨੂੰ ਥੋੜ੍ਹੀ ਜਿਹੀ ਐਗਜ਼ਾਮਪਲ ਵੀ ਦੇ ਦਿਆਂ। ਇਹਦੇ ਵਿੱਚ ਇੱਕ ਕੈਂਸਰ ਦਾ ਮਰੀਜ਼ ਸੀਗਾ, ਬੇਟੀ ਸੀਗੀ ਛੋਟੀ ਜਿਹੀ, ਕਿ ਜ਼ਿਆਦਾ ਵੱਡੀ ਨਹੀਂ ਹੈਗੀ ਸੀਗੀ ਉਹ, ਤੇ ਉਹਦੇ 'ਤੇ ਉਹਨੂੰ ਕੈਂਸਰ ਦੀ ਮਰੀਜ਼ ਹੋਣ ਕਰਕੇ ਵੀ ਮਤਲਬ ਡਾਕਟਰ ਨੇ ਜਵਾਬ ਹੀ ਦੇ ਦਿੱਤਾ ਸੀਗਾ ਤੇ ਮਹਾਰਾਜ ਦੀ ਉਹ 'ਤੇ ਕਿਰਪਾ ਹੋਈ ਤੇ ਉਹਨੂੰ ਦਾਸ ਨੇ ਵੀ ਇਹ ਪਹਿਲਾਂ ਕੀਤਾ ਹੀ ਹੋਇਆ ਸੀ, ਦਾਸ ਨੇ ਵੀ ਇਹੀ ਰਾਇ ਦਿੱਤੀ ਉਹਨਾਂ ਨੂੰ। ਉਹਨਾਂ ਤੋਂ ਇਹ ਕਰਵਾਇਆ ਗਿਆ ਕਿ ਉਹ ਸੁਬਾਹ ਜਦੋਂ 4 ਵਜੇ ਉੱਠ ਕੇ, 3 ਵਜੇ ਉੱਠ ਕੇ ਇਸ਼ਨਾਨ ਕਰਕੇ ਪਹਿਲਾਂ ਆਪਦਾ ਆਪਣਾ ਅੰਮ੍ਰਿਤ ਵੇਲਾ ਸੰਭਾਲਦੇ ਸੀ। ਅੰਮ੍ਰਿਤ ਵੇਲਾ ਸੰਭਾਲਣ ਤੋਂ ਬਾਅਦ ਫਿਰ ਉਹ ਪੰਜ ਪਾਠ ਜਪਜੀ ਸਾਹਿਬ ਦੇ ਕਰਕੇ, ਕੋਲੇ ਜਲ ਰੱਖ ਕੇ, ਉਸ ਤੋਂ ਬਾਅਦ ਇੱਕ ਪਾਠ ਦੁੱਖ ਭੰਜਨੀ ਸਾਹਿਬ ਦਾ ਕਰਕੇ ਉਹ ਬੱਚੀ ਨੂੰ ਪਿਲਾਉਂਦੇ ਰਹੇ। ਤੇ ਉਸ ਤੋਂ ਬਾਅਦ ਉਹ ਕਰਦੇ ਕਰਦੇ ਇੱਕ ਮੰਥ ਦੇ ਵਿੱਚ ਉਹ ਬੱਚੀ ਬਿਲਕੁਲ ਤੰਦਰੁਸਤ, ਰੋਟੀ ਪਾਣੀ ਖਾਣ ਲੱਗ ਗਈ, ਬਿਲਕੁਲ ਠੀਕ ਹੋ ਗਈ ਸੀ। ਇਸ ਤੋਂ ਗੱਲ ਮੈਂ ਤੁਹਾਨੂੰ ਕਹਿੰਦੀ ਹਾਂ, ਵੱਡੇ ਤੋਂ ਵੱਡੇ ਦੁੱਖ ਕੱਟੇ ਜਾਂਦੇ ਆ ਜੀ। ਬਾਣੀ ਕਦੇ ਵੀ ਆਪਾਂ ਨੂੰ ਮਾੜਾ ਕੁਝ ਨਹੀਂ ਦੱਸਦੀ। ਬਾਣੀ ਤੇ ਭਰੋਸਾ ਰੱਖਾਂਗੇ, ਬਾਣੀ ਆਪਣੇ ਵੱਡੇ ਤੋਂ ਵੱਡੇ ਦੁੱਖ ਹੀ ਦੂਰ ਕਰ ਦਿੰਦੀ ਹੈ। ਤੇ ਉਹ ਬੇਟੀ 2 ਮਹੀਨਿਆਂ ਦੇ ਵਿੱਚ ਵਿੱਚ ਉਹ ਵਧੀਆ ਆਪਣਾ ਠੀਕ ਹੋ ਗਈ। ਤੇ ਡਾਕਟਰਾਂ ਨੇ ਇਹ ਵੀ ਪੁੱਛਿਆ ਵੀ ਇਹ ਤੁਸੀਂ ਕਿੱਥੋਂ ਇਲਾਜ ਕਰਵਾਇਆ ਵਾ, ਤੇ ਉਹਦਾ ਬਸ ਇਲਾਜ ਦਾ ਹੀ ਦੱਸਿਆ ਗਿਆ। ਉਹਨਾਂ ਨੇ ਦੱਸਿਆ ਵੀ ਅਸੀਂ ਤਾਂ ਬਾਣੀ ਪੜ੍ਹੀ ਹੈ, ਅਸੀਂ ਕੋਈ ਕਿਸੇ ਡਾਕਟਰ ਕੋਲ ਨਹੀਂ ਗਏ, ਕਿਸੇ PGI 'ਚ ਨਹੀਂ ਗਏ, ਕਿਤੇ ਵੀ ਨਹੀਂ ਗਏ। ਇਹ ਆਪਣੇ ਪੰਜਾਬ ਦੀ ਹੀ ਗੱਲ ਹੈ। ਤੇ ਮੈਂ ਤਾਂ ਤੁਹਾਨੂੰ ਲੰਬੀ ਗੱਲ ਨਹੀਂ ਦੱਸੀ, ਮੈਂ ਇੱਕ ਐਗਜ਼ਾਮਪਲ ਦਿੱਤੀ ਹੈ ਵੀ ਇਸ ਤਰ੍ਹਾਂ ਕਰਕੇ ਉਹ ਬੱਚੀ ਦਾ ਦੁੱਖ ਦੂਰ ਹੋਇਆ ਤਾਂ ਸਿਰਫ ਇਸ ਬਾਣੀ ਪੜ੍ਹਨ ਨਾਲ ਹੋਇਆ। ਨਾਲ ਉਹਨਾਂ ਨੇ ਪੰਜ ਜਪਜੀ ਸਾਹਿਬ ਕਰਦੇ ਰਹੇ, ਪੰਜ ਤੋਂ ਕਰ ਲੈਂਦੇ ਸੀ, ਸੱਤ ਵੀ ਕਰ ਲੈਂਦੇ ਸੀ, ਪੰਜ ਵੀ ਕਰ ਲੈਂਦੇ ਸੀ। ਤੇ ਇਸ ਕਰਕੇ ਉਹ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਤਾਂ ਤੁਹਾਨੂੰ ਪਤਾ ਪਾਵਰ ਬਹੁਤ ਹੈ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਮਿਹਰ ਬਹੁਤ ਹੋ ਜਾਂਦੀ ਜਦੋਂ ਆਪਾਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ। ਤੇ ਜੇ ਆਪਾਂ ਰੱਖਿਆ ਲਈ ਚੌਪਾਈ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਹੁਣ ਦਾਸ ਦਾ ਥੋੜ੍ਹਾ ਜਿਹਾ ਚੌਪਾਈ ਸਾਹਿਬ ਦਾ ਐਕਸਪੀਰੀਅੰਸ ਜ਼ਿਆਦਾ ਹੈ, ਕਿਉਂਕਿ ਚੌਪਾਈ ਸਾਹਿਬ ਮੈਂ ਬਹੁਤ ਜ਼ਿਆਦਾ ਕਰਦੀ ਰਹਿੰਦੀ ਹਾਂ। ਮੈਂ ਕਦੇ ਲਾਈਵ ਵੀ ਕਰਦੀ ਹਾਂ, ਵੈਸੇ ਕਰਦੀ ਮੈਂ ਡੇਲੀ ਹਾਂ, ਕਦੇ ਮੈਂ ਲਾਈਵ ਕਰ ਲੈਂਦੀ ਹਾਂ, ਕਦੇ ਮੈਂ ਆਫ ਕੈਮਰਾ ਕਰ ਲੈਂਦੀ ਹਾਂ, ਬਟ ਮੈਂ ਕਰਦੀ ਰਹਿੰਦੀ ਹਾਂ। ਮੇਰੇ ਕੰਠ ਵੀ ਆ, ਪਰ ਫਿਰ ਵੀ ਮੈਂ ਗੁਟਕਾ ਸਾਹਿਬ ਪ੍ਰਕਾਸ਼ ਕਰਕੇ ਤੇ ਉਸ ਤੋਂ ਚੌਪਾਈ ਸਾਹਿਬ ਦਾ ਪਾਠ ਕਰਦੀ ਹਾਂ। ਜ਼ਿਆਦਾਤਰ ਤੇ ਮੈਂ ਇੱਕ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਜ਼ਿਆਦਾ ਪੜ੍ਹਦੀ ਹਾਂ ਕਿ ਮੈਂ ਆਪਣੇ ਆਪ ਨੂੰ ਦੱਸਦਾ ਕਿ ਮੈਂ ਕਿਹੜੀ ਬਾਣੀ ਜ਼ਿਆਦਾ ਪੜ੍ਹਦੀ ਹਾਂ। ਮੈਂ ਜ਼ਿਆਦਾ ਕਲਗੀ ਵਾਲੇ ਪਿਤਾ ਦੀ ਬਾਣੀ ਜ਼ਿਆਦਾ ਪੜ੍ਹਦੀ ਹਾਂ। ਜਿਵੇਂ ਹੁਣ ਸੌ ਸਾਖੀ ਹੋਈ, ਸੌ ਸਾਖੀ ਵੀ ਮੈਨੂੰ ਹੁਣ ਕਿਉਂਕਿ ਪਹਿਲਾਂ ਮੈਨੂੰ ਇੱਕ ਇਹ ਸੰਤਾਂ ਕੋਲੋਂ ਮਿਲੀ ਸੀ ਸੌ ਸਾਖੀ, ਤੇ ਹੁਣ ਮੈਂ ਦਾਸ ਨੇ ਹੁਣ ਆਪਣੀ ਆਪ ਦੀ ਲੈ ਕੇ ਆਵਾਂਗੇ ਆਪਾਂ। ਤੇ ਹੁਣ ਮੈਂ ਦੱਸੂਗੀ ਤੁਹਾਨੂੰ ਜਿੱਦੇ ਮੈਂ ਲੈ ਕੇ ਆਈ, ਇਹ ਵਾਪਸ ਕਰਨੀ ਹੈ ਮੈਂ। ਤੇ ਮੈਂ ਸੌ ਸਾਖੀ ਵੀ ਤਾਂ ਵੈਸੇ ਮੈਂ ਪਹਿਲਾਂ ਤਾਂ ਮੈਨੂੰ ਇਹ ਨੌਲੇਜ ਕਿੱਥੋਂ ਮਿਲੀ ਸੀ, ਮੈਂ ਛੋਟੇ ਹੁੰਦਿਆਂ ਤੋਂ ਹੀ, ਪਹਿਲਾਂ ਤੋਂ ਹੀ ਦਸ਼ਮੇਸ਼ ਚਮਤਕਾਰ ਪੜ੍ਹਿਆ। ਉਸ ਤੋਂ ਬਾਅਦ ਮੈਂ ਸੂਰਜ ਪ੍ਰਕਾਸ਼ ਪੜ੍ਹਿਆ। ਉਸ ਤੋਂ ਬਾਅਦ ਮੈਂ ਭਾਈ ਬਾਲਾ ਜੀ ਵਾਲੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਜਨਮ ਸਾਖੀ, ਜਿਹੜੀ ਕਿ ਮੈਨੂੰ ਪੜ੍ਹਦਿਆਂ ਪੜ੍ਹਦਿਆਂ 6 ਮਹੀਨੇ ਲੱਗ ਗਏ ਸੀ, ਤੇ ਉਹ ਐਡੀ ਵੱਡੀ ਸਾਖੀ ਆ, 12, 1400, 1300 ਤੇ ਕੁਛ 17 ਪੱਤਰੇ ਆ ਉਹਦੇ। ਤੇ ਮੈਂ ਕਿ ਥੋੜ੍ਹੇ ਥੋੜ੍ਹੇ ਪੜ੍ਹਦੇ ਸੀ, ਕਿਉਂਕਿ ਇੰਨਾ ਟਾਈਮ ਵੀ ਨਹੀਂ ਵਿੱਚੋਂ ਕੱਢਣਾ ਪੈਂਦਾ। ਤੇ ਮੈਂ ਉਹ ਸਾਖੀ, ਜਨਮ ਸਾਖੀ ਪੜ੍ਹੀ। ਉਸ ਤੋਂ ਬਾਅਦ ਮੈਂ ਗੋਬਿੰਦ ਪ੍ਰੇਮ ਪੜ੍ਹਿਆ। ਉਸ ਤੋਂ ਬਾਅਦ ਮੈਂ ਸ਼ਹੀਦ ਸਿੰਘਾਂ ਦੇ, ਬਾਬਾ ਦੀਪ ਸਿੰਘ ਜੀ ਦੀ ਜੀਵਨ ਸਾਖੀ ਪੜ੍ਹੀ। ਉਹ ਤਾਂ ਮੈਂ ਬਹੁਤ ਟਾਈਮ ਪਹਿਲਾਂ ਪੜ੍ਹ ਲਈ ਸੀ। ਤੇ ਉਸ ਤੋਂ ਬਾਅਦ ਦੁਬਾਰਾ ਮੇਰੇ ਕੋਲੇ ਹੁਣ ਮੌਜੂਦ ਵੀ ਹੈ ਘਰੇ, ਉਹਨਾਂ ਦੀ ਸੇਵਾ ਹੁੰਦੀ ਹੈ। ਤੇ ਫਿਰ ਸ਼ਹੀਦਾਂ ਸਿੰਘਾਂ ਦੀਆਂ ਜੋ ਇਤਿਹਾਸ, ਉਹ ਮੈਂ ਬਹੁਤ ਜ਼ਿਆਦਾ ਪੜ੍ਹਦੀ ਰਹਿੰਦੀ, ਜਿਹਦੇ ਵਿੱਚੋਂ ਟਾਈਮ ਤੋਂ ਟਾਈਮ ਕੱਢ ਕੇ, ਤਾਂ ਇਸੇ ਬਾਰੇ ਆਪਾਂ ਨੂੰ ਨੌਲੇਜ ਮਿਲਦੀ ਰਹਿੰਦੀ ਹੈ। ਤੇ ਦੂਸਰੀ ਗੱਲ ਇਹ ਆ ਕਿ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਬਾਣੀ ਪੜ੍ਹਦੇ ਹਾਂ, ਆਪਾਂ ਨੂੰ ਮਹਾਰਾਜ ਸਦਬੁੱਧੀ ਬਹੁਤ ਦੇ ਦਿੰਦਾ, ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਗੁਰਬਾਣੀ ਆਪਾਂ ਨੂੰ ਬਹੁਤ ਕੁਝ ਸਿਖਾਉਂਦੀ ਹੈ। ਬਟ ਮੈਂ ਥੋੜ੍ਹਾ ਜਿਹਾ, ਜੇ ਆਪਾਂ ਨੂੰ ਕੋਈ ਵੀ, ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਆਪਾਂ ਨੂੰ ਕਿਸੇ ਦਾ ਧਿਆਨ ਧਰ ਕੇ ਬਾਣੀ ਪੜ੍ਹਨੀ ਚਾਹੀਦੀ ਹੈ। ਕਦੇ ਵੀ ਕਿਸੇ ਗੁਰੂ ਦਾ ਧਿਆਨ ਧਰ ਲਓ, ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰ ਲਓ, ਧਿਆਨ ਧਰ ਕੇ ਆਪਾਂ ਨੂੰ ਬਾਣੀ ਪੜ੍ਹਨੀ ਚਾਹੀਦੀ ਹੈ। ਜਿਵੇਂ ਕਿ ਹੁਣ ਮੈਂ ਬਾਣੀ ਪੜ੍ਹਦੀ, ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਤੁਹਾਨੂੰ ਦੱਸਦੀ ਹਾਂ। ਮੈਂ ਬਾਣੀ ਪੜ੍ਹਦੀ ਹਾਂ ਤੇ ਮੈਂ ਬਾਜਾਂ ਵਾਲੇ ਦੇ ਚਰਨਾਂ ਦੇ ਵਿੱਚ ਸਿਰ ਰੱਖ ਕੇ ਬਾਣੀ ਪੜ੍ਹਦੀ ਹਾਂ। ਤੇ ਜ਼ਿਆਦਾਤਰ ਤੇ ਬਾਣੀ ਵੀ ਮੈਂ ਬਾਜਾਂ ਵਾਲੇ ਦੀ ਹੀ ਪੜ੍ਹਦੀ ਹਾਂ। ਜਿਵੇਂ ਹੁਣ ਕਿ ਸੌ ਸਾਖੀ ਵੈਸੇ ਗੁਰੂ ਪਾਤਸ਼ਾਹ ਨੇ ਆਪ ਤਾਂ ਨਹੀਂ ਲਿਖੀ, ਇਹ ਤਾਂ ਗੁਰੂ ਪਾਤਸ਼ਾਹ ਦੀਆਂ ਮਗਰੋਂ ਸਾਰਾ ਜੋ ਬੋਲੇ ਸੀ, ਜੋ ਉਹਨਾਂ ਦੀ ਕਥਾ ਸੀ, ਜੋ ਕਿੱਥੇ ਬੈਠ ਕੇ ਬਾਣੀ ਕਿਹੜੀ ਉਚਾਰਨ ਕੀਤੀ, ਜੋ ਵੀ ਕੀਤਾ, ਇਹ ਸਾਰਾ ਪਿੱਛੋਂ ਜੋੜ ਕੇ ਇੱਕ ਸੌ ਸਾਖੀ ਤੇ ਤਿਆਰ ਕੀਤੀ ਗਈ ਹੈ। ਤੇ ਉਹ ਦਾਸ ਕੋਲ ਹੈਗੀ ਆ, ਉਹ ਪੜ੍ਹਦੇ ਵੀ ਰਹਿੰਦੀ ਆ ਮੈਂ। ਤੇ ਹਾਂਜੀ, ਹੁਣ ਬਸ ਮੈਂ ਇੱਥੇ, ਵੀਡੀਓ ਬਹੁਤ ਲੰਬੀ ਹੋ ਗਈ, ਮੈਂ ਕਾਫੀ ਗੱਲਾਂ ਦੇ ਵਿੱਚ ਲੱਗ ਗਈ, ਮੈਂ ਆਪਣੀ ਜ਼ਿੰਦਗੀ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨ ਲੱਗ ਗਈ। ਤੇ ਮੈਂ ਬਹੁਤ ਘੱਟ ਦੱਸਦੀ ਹੁੰਦੀ ਹਾਂ ਕਿ ਮੈਂ ਕੀ ਕੀ ਪੜ੍ਹਦੀ ਰਹਿੰਦੀ, ਕੀ ਨਹੀਂ ਪੜ੍ਹਦੀ। ਤੇ ਮੈਂ ਜੋ ਸਿੰਘ ਜਿੰਨੇ ਵੀ ਸ਼ਹੀਦ ਹੋਏ ਆ, ਸਾਰੇ ਸਿੰਘਾਂ ਬਾਰੇ ਮਤਲਬ ਮੈਂ ਰਸਾਲੇ ਵਗੈਰਾ ਪੜ੍ਹਦੀ ਰਹਿੰਦੀ ਹਾਂ, ਮੇਰੇ ਕੋਲੇ ਸਾਰੇ ਮੌਜੂਦ ਨੇ। ਤੇ ਬਾਬਾ ਦੀਪ ਸਿੰਘ ਜੀ ਦੀ ਵੀ ਜਨਮ ਸਾਖੀ ਮੇਰੇ ਕੋਲੇ ਮੌਜੂਦ ਹੈ। ਇਸ ਕਰਕੇ ਮੈਂ ਸਾਰੀਆਂ ਸੰਗਤਾਂ ਨਾਲ ਜੋ ਵੀ ਮੈਨੂੰ ਮੇਰੇ ਮਨ 'ਚ ਆਉਂਦਾ, ਮੈਂ ਸ਼ੇਅਰ ਕਰਦੀ ਰਹਿੰਦੀ ਹਾਂ। ਜੋ ਐਕਸਪੀਰੀਅੰਸ ਮੈਂ ਕੀਤਾ ਹੁੰਦਾ, ਉਹ ਵੀ ਮੈਂ ਸੰਗਤਾਂ ਨਾਲ ਸ਼ੇਅਰ ਕਰਦੀ ਰਹਿੰਦੀ ਹਾਂ। ਤੇ ਕਦੇ ਵੀ ਕੋਈ ਮੇਰਾ ਭੈਣ ਭਰਾ ਮੈਥੋਂ ਕੋਈ ਵੀ ਸਵਾਲ ਪੁੱਛਦਾ, ਮੈਂ ਉਹਦਾ ਰਿਪਲਾਈ ਵੀ ਜ਼ਰੂਰ ਕਰਦੀ ਰਹਿੰਦੀ ਹਾਂ। ਤੇ ਦੇਖੋ ਜੀ, ਕਦੇ ਵੀ ਆਕੜ ਮਜ਼ਾਜ ਨਹੀਂ ਕਰਨਾ ਚਾਹੀਦਾ ਕਿ ਮੈਂ ਜੇ ਕੋਈ ਇਤਿਹਾਸ ਪੜ੍ਹਿਆ, ਉਹਦੇ ਵਿੱਚੋਂ ਆਪਾਂ ਨੂੰ ਯਾਦ ਹੈ, ਤਾਂ ਆਪਾਂ ਥੋੜ੍ਹੇ ਦਿਨਾਂ ਤੱਕ 100 ਸਾਖੀ ਦਾ ਪ੍ਰਕਾਸ਼ ਕਰਕੇ ਤੇ ਉਹਦੇ ਵਿੱਚੋਂ 1 ਘੰਟਾ ਲਾਈਵ ਕਰਿਆ ਕਰਾਂਗੇ 100 ਸਾਖੀ ਦਾ। ਵੈਸੇ ਤਾਂ ਕੰਮ ਵੀ ਹੁੰਦੇ ਨੇ, ਪਰ ਕੰਮ 'ਚੋਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਫਿਰ ਆਪਾਂ 100 ਸਾਖੀ ਦਾ ਲਾਈਵ ਕਰਿਆ ਕਰਾਂਗੇ। ਤੇ ਸਾਰੀ ਸੰਗਤ ਨੂੰ ਪਹਿਲਾਂ ਤਾਂ ਆਪਾਂ ਪੁਰਾਣੇ ਵਾਲੀ ਲਾਈਵ 100 ਸਾਖੀ ਆਪਾਂ ਵਾਪਸ ਕਰਾਂਗੇ ਤੇ ਆਪਾਂ ਨਵੇਂ ਵਾਲੀ 100 ਸਾਖੀ ਲੈ ਕੇ ਆਉਣੀ ਆ। ਹੁਣ ਮੈਂ ਥੋੜ੍ਹੇ ਦਿਨਾਂ ਤੱਕ ਲੈ ਕੇ ਆਉਂਗੀ। ਹਾਂਜੀ ਵਾਹਿਗੁਰੂ ਜੀ, ਤੇ ਹੁਣ ਮੈਂ ਤੁਹਾਨੂੰ ਦੁੱਖ ਭੰਜਣੀ ਬਾਰੇ ਦੁਬਾਰਾ ਰਿਪੀਟ ਕਰ ਦਿਆਂ ਕਿ ਕੋਈ ਵੀ ਦੁੱਖ ਤਕਲੀਫ ਹੋਵੇ, ਦੁੱਖ ਭੰਜਣੀ ਦਾ ਪਾਠ ਜ਼ਰੂਰ ਕਰੋ। ਉਸ ਨੂੰ ਜਲ ਰੱਖ ਕੇ ਕੋਲੇ ਦੁੱਖ ਭੰਜਣੀ ਦਾ ਪਾਠ ਅੰਮ੍ਰਿਤ ਵੇਲੇ ਕਰਨਾ ਹੁੰਦਾ। ਹੋਰ ਇਹ ਕਿਸੇ ਟਾਈਮ ਨਹੀਂ ਕਰਨਾ ਹੁੰਦਾ, ਦੁਪਹਿਰੇ ਨਹੀਂ ਕਰਨਾ ਹੁੰਦਾ, ਅੰਮ੍ਰਿਤ ਵੇਲੇ ਕਰਨਾ ਹੁੰਦਾ ਜੀ ਵਾਹਿਗੁਰੂ ਜੀ। ਤੇ ਹੁਣ ਆਪਾਂ ਇੰਨੀਆਂ ਗੱਲਾਂ ਕਰਦੇ ਹੋਏ ਤੁਹਾਡੇ ਤੋਂ ਫਤਿਹ ਦੀ ਆਗਿਆ ਮੰਗਦੇ ਹਾਂ। ਦੇਸਾਂ ਵਿਦੇਸਾਂ ਵਿੱਚ ਵਸਦੇ ਹੋਏ ਮੇਰੇ ਭੈਣ ਭਰਾ ਮੈਨੂੰ ਫਤਿਹ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।